ਉਦਣ ਹੀ ਮੈਸੇਜ ਲੱਗਿਆ ਜਿੱਦੇ ਦਸ ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ ਤੀਹ ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? ਤੀਹ ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਹੋਈ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। ਦੋ ਹਜ਼ਾਰ ਤੇਈ ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਤੇ ਉਹ ਤੋਂ ਬਾਅਦ ਦੋ ਹਜ਼ਾਰ ਬਾਈ ਚ ਬੀਬਾ ਦੀ ਸਪੋਰਟ ਕਰੀ। ਆਹ ਦੇਖੋ, ਆਹ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ, ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ।
ਸਿੱਧੀ ਕਰਕੇ।
ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਹ ਤੋਂ ਬਾਅਦ 'ਚੋਂ ਬੀਬਾ ਕਹਿੰਦੀ ਵੀ ਮੈਨੂੰ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ। ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ
ਮਦਦ ਚਾਹੁੰਦੇ ਆ, ਕਿਉਂਕਿ ਸਾਨੂੰ ਯਕੀਨ ਨਹੀਂ ਹੈ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ।